ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਠੀਕ ਠਾਕ ਬਾਈ ਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ ਰਹਿ ਜਾਂਦਾ ਜੀ।
ਨੇੜੇ ਪਿੰਡ ਬਾਈ ਸੈਦੋ ਦੇ?
ਨੇੜੇ ਪਿੰਡ ਆਪਾਂ ਨੂੰ ਭਦੌੜ ਰਹਿ ਗਿਆ ਜੀ, ਸਲਾਬਤਪੁਰਾ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
97813 ਜੀ 30809।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ,
ਇਹ ਵੀਰੇ ਜੀ ਦੂਜਾ ਸੂਆ ਸੂ ਰਹੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਬਾਈ ਇਹ ਤਕਰੀਬਨ 10 ਦਿਨ ਪਏ ਹਜੇ, 10-11 ਦਿਨ।
ਠੀਕ ਹੈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਦੁੱਧ ਦਾ ਬਾਈ ਪਲੂਣ ਦਾ ਸਵਾ 26-27 ਕਿਲੋ।
26 ਤੋਂ 27 ਲੀਟਰ।
ਹਾਂਜੀ ਹਾਂਜੀ, ਇਹ ਕੀ ਦੂਜਾ ਸੂਆ ਹੈਗਾ,
ਕੱਦ ਫੁੱਲ ਆ ਬਾਈ, ਰੰਗ ਰੂਪ ਚੰਗਾ, ਅਡਰ ਬਈ ਚੰਗਾ ਤਿਆਰ ਕਰ ਦਿੰਦੇ, ਕੱਚੀ ਜ਼ਰੂਰ ਆ ਬਾਈ ਹਜੇ।
10 ਦਿਨ ਪਏ ਆ ਜੀ ਹਜੇ।
10 ਦਿਨਾਂ ਦੀ ਦਾ ਬਾਈ ਕੱਚੀ ਦਾ, 10 ਦਿਨਾਂ ਨੂੰ ਅਡਰ ਆ ਜਿਹੜਾ ਨੇ ਕਮਾਲ ਦਾ ਤਿਆਰ ਕਰਨਾ। ਫੇਸ ਚੰਗਾ, ਕੱਦ ਫੁੱਲ, ਰੰਗ ਰੂਪ ਚੰਗਾ, ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਦੇਖੋ
ਢਿੱਲਾਂ ਬਹੁਤ ਪਈਆਂ ਹਨਾ ਬਾਈ।
ਹਾਂਜੀ ਬਾਈ ਜੀ, ਹਜੇ ਤਾਂ ਤਕਰੀਬਨ 10 ਦਿਨ ਪਏ ਆ, ਹਜੇ ਤਾਂ ਮਾੜਾ ਜਿਹਾ ਉਤਰਨ ਹੀ ਲੱਗੀ ਆ ਜੀ।
ਮਾੜਾ ਜਿਹਾ ਉਤਰਨ ਲੱਗੀ ਆ, ਲੇਵਾ ਲੂਵਾ ਬਹੁਤ ਬਣਾਊ ਜਿਹੜੇ ਹਿਸਾਬ ਨਾਲ ਢਿੱਲਾਂ ਪਈਆਂ ਨੇ ਬਾਈ, ਕੱਚੀ ਜ਼ਰੂਰ।
ਬਾਕੀ ਕੱਦ ਕਾਠ ਕਿਸੇ ਗੱਲੋਂ ਕੋਈ ਕਮੀ ਨਹੀਂ ਜੀ ਬੈਠ 'ਚ।
ਸਹੀ ਗੱਲ ਆ।
ਮਾਲਕ ਰੱਖੇ ਸੁੱਖ ਗੱਲ ਕਰ, ਗਰਮੀ ਤਾਂ ਥੋੜਾ ਜਿਹਾ ਕਰੀ ਆ ਉਹ ਕਰਕੇ ਆਪਾਂ ਤੇ ਨਹੀਂ ਵੱਛੀ ਨੂੰ 30 ਕਿਲੋ ਦੁੱਧ ਕੋਈ ਬਾਹਲਾ ਨਹੀਂ ਸੀਗਾ, ਪਰ ਹੁਣ ਆਪਾਂ ਗਰਮੀ ਦਾ ਕਰਕੇ ਜਾਂਦੀ 25 ਕਿਲੋ ਤਾਂ ਫੇਰ ਵੀ ਵੱਛੀ ਗਾਰੰਟੀ ਨਾਲ ਐ ਜਮਾ ਦੁੱਧ ਠੰਡਾ ਨਾਪ ਦੂਗੀ।
ਠੀਕ ਆ, ਬਾਹਲਾ ਨਹੀਂ ਸੀਗਾ। ਠੀਕ ਆ ਬਾਈ। ਤੇ ਕੀ
ਫੁੱਲ ਹਾਈਟ ਆ ਗਈ, ਕੋਈ ਐ ਨੀ ਵੀ ਮਾੜੀ ਮੋਟੀ ਆ ਗਈ। ਤੇ ਹਾਂ ਢਿੱਲਾ ਦੇਖੋ ਜੀ,
ਫੁੱਲ ਹਾਈਟ। ਢਿੱਲਾਂ ਦੇਖੋ ਲੈ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਸੂ।
ਸਾਫ ਸੁਥਰੀ ਦੇਖੋ,
ਥਣ ਦਿਖਾ ਦੇ ਬਾਈ, ਥਣ ਬੜਾ ਕਮਾਲ ਦਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਕੱਚੀ ਆ ਹਜੇ ਬਾਈ, ਬਣੂ ਚੰਗੀ।
ਬਾਕੀ ਕੱਦ ਕਾਠ ਬਹੁਤ ਆ ਬਾਈ ਵੱਛੀ ਦਾ।
ਹਾਂ ਵੀਰੇ, ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਬਾਈ ਇਹਦਾ ਫੋਨ ਤੇ ਹੋਊਗਾ ਜਾਇਜ਼ ਜੀ।
ਠੀਕ ਆ, ਮੁੱਲ ਆ।
ਹਾਂਜੀ, ਅੱਗੇ ਵੀ ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਪਾਉਣੇ ਆ ਤੇ ਜਾਨਵਰ ਆਪਾਂ ਇੱਕ ਦੋ ਦੀ ਵੀਡੀਓ ਪਾਉਣੇ ਹੁੰਦੇ ਆ, ਪਰ ਹੁੰਦੇ ਚੰਗੇ ਆ ਜੀ।
ਹਾਂਜੀ ਹਾਂਜੀ, ਹੁੰਦੇ ਚੰਗੇ ਆ, ਬਾਕੀ ਮੁੱਲ ਵੀ ਜਾਇਜ਼ ਹੀ ਹੁੰਦੇ ਆ ਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ, ਫੁੱਲ ਕੱਦ, ਅਡਰ ਕਮਾਲ ਦਾ, ਕੱਚੀ ਜ਼ਰੂਰ ਆ, 10 ਦਿਨ ਲੈਂਦੀ ਆ, ਬਣੂਗੀ ਬਹੁਤ। ਜਿਹੜੇ ਹਿਸਾਬ ਨਾਲ ਹਾਈਟ ਆ ਨਾ, ਢਿੱਲਾਂ ਨੇ, ਤਾਂ ਲੇਵਾ ਸੋਹਣਾ ਤਿਆਰ ਕਰੂਗੀ।
ਬਹੁਤ ਸੋਹਣਾ ਤਿਆਰ ਕਰੂਗੀ ਬਾਈ।
ਬਾਕੀ ਦੁੱਧ ਵੀ ਬਾਈ ਕਹਿੰਦਾ ਚੰਗਾ ਦੇ।
ਤੁਸੀਂ ਆਰਡਰ ਦੀ ਕੁਆਲਿਟੀ ਦੇਖੋ, ਅਡਰ ਦੀ ਬਣਾਵਟ ਦੇਖੋ, ਤਾਂ ਅੱਗੇ ਅੱਗੇ ਬਲ ਪਿਆ, ਹਜੇ ਤਾਂ ਵੱਛੀ ਨੇ ਸੂ ਤੱਕ ਲੇਵਾ ਲਾ ਦੇਣਾ। ਲਓ ਜੀ,
ਸਹੀ ਗੱਲ ਆ ਬਾਈ। ਲੈ ਢਿੱਲਾਂ ਢੁੱਲਾਂ ਚੈੱਕ ਕਰ ਲਓ, ਬਹੁਤ ਬਣੀਆਂ ਨੇ। ਓਕੇ ਆ ਭਰਾ, ਖੋਲ ਲਿਆ ਬਾਈ, 2 ਨੰਬਰ ਵੀ ਦਿਖਾਵਾਂਗੇ। ਕੱਦ ਫੁੱਲ ਆ ਭਰਾ, ਬਰਾਬਰ ਖੜੋ ਜੀ, ਦਿਖਾ ਦਈਏ ਮਾੜਾ ਕੱਦ।
ਕੱਦ ਫੁੱਲ ਆ। ਹਾਂਜੀ,
ਲੈ ਬਾਈ, ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦੀ ਜੱਜਮੈਂਟ ਲਾ ਲਿਓ, ਕੱਦ ਫੁੱਲ ਆ ਬਾਈ। ਠੀਕ ਆ ਬਾਈ, ਫੇਸ ਫੂਸ ਬਹੁਤ ਚੰਗਾ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ ਬਾਈ,
ਇਹ ਵੀ ਬਾਈ ਜੀ ਦੂਜਾ ਸੂਆ ਸੂ ਰਹੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਤਕਰੀਬਨ ਜੀ 10-11 ਦਿਨ ਹੀ ਇਹਦੇ ਰਹਿੰਦੇ ਆ ਵੱਛੀ ਦੇ।
10 ਤੋਂ 11 ਦਿਨ। ਕੀ ਮੂੰਹੋਂ ਛੇ ਦੰਦ।
ਹਾਂਜੀ, 6 ਦੰਦ ਆ ਜੀ ਰਹੀ ਨਾਲੇ ਵੀ। ਹਾਂਜੀ ਹਾਂਜੀ, ਦੁੱਧ ਦਾ ਬਾਈ ਪਲੂਣ ਦਾ 24-25 ਕਿਲੋ ਦਾ ਰਿਕਾਰਡ ਆ ਜੀ ਇਹਦਾ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇੱਕ ਹੀ ਦੂਜਾ ਸੂਆ ਸੂ ਰਹੀ ਹੈ ਜੀ, ਤੇ ਫੈਸ਼ਨ ਵੱਛੀ ਦਾ ਇਹਦਾ ਵੀ ਜੀ ਉਹਦੇ ਨਾਲੋਂ ਅਣਮੁੱਲਾ ਹੈਗਾ।
ਲੈ ਬਾਈ ਢਿੱਲਾਂ ਚੈੱਕ ਕਰ ਲਿਓ। ਸਹੀ ਗੱਲ ਆ। ਆਰਡਰ
ਇੰਨੀ ਕੁ ਸਾਫ ਸੁਥਰੀ ਆ, ਇੰਨਾ ਅਡਰ ਪਿਆਰਾ ਲੱਗਿਆ ਵੱਛੀ ਨੂੰ
ਚਾਰੇ ਥਣ ਇੱਕੋ ਜਿਹੇ, ਪੂਰੀ ਵਿੱਥੀ ਤੇ ਢਿੱਲਾਂ ਦਿਖਾ ਦੇ ਬਾਈ ਖਿੱਚ ਕੇ ਲੇਵਾ ਨਾ।
ਬਾਈ। ਲੇਵਾ ਤਾਂ ਵੱਛੀ ਨੇ ਬੂਲਾ ਦੇਣੇ
ਮੈਂ ਕਿਆ ਬਾਤ ਬਣਾਊਗੀ, ਸਹੀ ਗੱਲ ਆ।
ਆਹ ਦੇਖੋ
ਫੁੱਲ ਹਾਈਟ ਆ, ਹਾਈਟ ਵੀ ਕੋਈ ਛੋਟੀ ਨਹੀਂ ਹੈਗੀ।
ਨਾ ਜੀ ਨਾ, ਲੇਵੇ ਤੇ ਵੀ ਨਾੜਾਂ ਨੂੜਾਂ ਬੱਚੀ ਦੀਆਂ ਐਂ ਝਲਕਦੀਆਂ ਜੀ ਦੇਖੋ।
ਸਹੀ ਗੱਲ ਆ, ਨਾੜ ਬਹੁਤ ਚੰਗੀ ਆ, ਵੱਡੀ ਨਾੜ ਵੀ ਚੰਗੀ ਆ ਦੁੱਧ ਵਾਲੀ। ਫੇਸ ਬੜਾ ਪਿਆਰਾ, ਫੇਸ ਦਿਖਾਉਂਦੇ ਨੇੜ ਤੋਂ ਬਾਈ, ਫੇਸ ਬਿਊਟੀ ਚੈੱਕ ਕਰੋ, ਕਿਆ ਬਾਤ ਆ ਬਾਈ।
ਬਰੀਡ ਚ ਬਾਈ ਕੋਈ ਤਥਾ ਨਾ ਹੋਊਗੀ ਬੱਚੀ ਦੇ।
ਸਹੀ ਗੱਲ ਆ, ਚੰਗੀ ਆ, ਬਰੀਕੀ ਚ ਬੈਠ,
ਬਹੁਤ ਜ਼ਿਆਦਾ ਇੱਕ ਨੰਬਰ ਬਰੀਕੀ ਚ ਆ, ਦੁੱਧ ਵਾਲੀ ਆ ਜੀ। ਮੇਨ ਮਸਲਾ ਇਹ ਹੈਗਾ ਆ ਜੀ,
ਪਤਲੀ ਚਮੜੀ ਵਾਲੀ ਦੁੱਧ ਵਾਲੀ ਆ ਬੱਚੀ, ਸਹੀ ਗੱਲ ਆ।
ਦੂਜਾ ਸੂਆ ਬੱਚੀ ਆ ਕਿ ਮਾਲਕ ਰੱਖਿਆ ਸੋ 27 28 ਕਿਲੋ ਦੁੱਧ ਪੋਲੇ ਹੱਥ ਨਾਲ ਨਾਪ ਦੂ।
ਠੀਕ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਚੀ ਜ਼ਰੂਰ ਆ ਬਈ, ਲੈਂਦੀ ਆ 10 ਦਿਨ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਤੇ ਕੀ ਮੁੱਲ ਆ ਬਈ ਇਹਦਾ ਫਿਰ?
ਮੁੱਲ ਬਾਈ ਇਹਦਾ ਵੀ ਆਪਾਂ ਤੁਹਾਨੂੰ ਫੋਨ ਤੇ ਹੀ ਦੱਸ ਦਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ,
ਜੋੜਾ ਹੀ ਬੱਚੀਆਂ ਦਾ ਜਾਇਜ਼ ਹੀ ਹੋਊਗਾ
ਮੁੱਲ ਆ ਜਿਹੜਾ ਜਾਇਜ਼ ਹੋਊਗਾ। ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਬਿਊਟੀ ਪੱਖ ਵੀ ਚੰਗਾ ਤੇ ਮਿਲਕ ਪੱਖ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਨਗ ਭਰਾ ਕੋਲੇ ਦੋ ਸੀ, ਅੱਗੇ ਵੀ ਬਾਈ ਨੇ ਕਈ ਵੀਡੀਓ ਪਾਈਆਂ ਬਾਈ, ਚੰਗੀ ਲੈਂਦਾ ਮਾਲ ਹਨਾ ਵੀਰੇ?
ਹਾਂਜੀ ਹਾਂਜੀ,
ਮਾਲ ਆਪਣੇ ਕੋਲੇ ਹਮੇਸ਼ਾ ਚੰਗਾ ਹੀ ਆਉਂਦਾਗਾ। ਠੀਕ ਆ, ਤੇ ਲੈ ਚੱਲ ਬਾਈ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।